ਉਹ ਭਾਵੇਂ ਆਪਾਂ ਜਿੰਨੀਆਂ 50 ਮੀਟਿੰਗਾਂ ਕੀਤੀਆਂ ਕਿਸੇ ਦੇ ਵਿੱਚ ਵੀ ਵੋਟਰਾਂ ਕੋਲੇ ਵੀ ਸਿੱਧੂ ਦੀ ਗੱਲ ਨਹੀਂ ਕੀਤੀ ਨਹੀਂ ਕੀਤੀ ਜੀ ਇਹ ਮੈਨੂੰ ਇਹ ਲੱਗਣ ਲੱਗਿਆ ਵੀ ਯਾਰ ਮੇਰਾ ਤਾਂ ਅੱਜ ਹੀ ਬਸਾਰਤਾ ਹਲੇ ਮੇਰੇ ਤਾਂ ਜਸਟਿਸ ਚਾਰਜ ਫ੍ਰੀਮ ਵੀ ਨਹੀਂ ਹੋਏ ਜੇ ਮੇਰੀ ਪਾਰਟੀ ਦਾ ਸਾਥੇ ਦਾ ਚੱਲਣ ਵਾਲੇ ਲੋਕ ਸਾਡੀ ਗੱਲ ਨਹੀਂ ਕਰਨਗੇ ਕਿ ਫਿਰ ਜਸਟਿਸ ਤਾਂ ਹੋ ਗਿਆ ਸਭ ਕੋਰਸੀ ਜੀ ਹਲੇ ਆਪਾਂ ਸ਼ੁਰੂ ਨਹੀਂ ਕੀਤਾ ਪਿੰਡਾਂ ਸੇ ਵੀ ਮੀਟਿੰਗ ਦੇ ਵਿੱਚ ਸਿੱਧੂ ਦਾ ਕੋਈ ਜ਼ਿਕਰ ਨਹੀਂ ਕੀਤਾ ਕਿ ਮੈਨੂੰ ਮੈਂਬਰ ਪਾਰਲੀਮੈਂਟ ਬਣਨ ਦਾ ਮੌਕਾ ਮਿਲਿਆ ਤੇ ਦਿੱਲੀ ਚ ਪਾਰਲੀਮੈਂਟ ਬੈਠਾ ਤੇ ਜੇ ਮੈਂ ਆਪਦੇ ਛੋਟੇ ਭਰਾ ਸੇ ਤੁਮ ਉਸੇ ਵਾਲੇ ਦੀ ਗੱਲ ਨਾ ਕਰਾਣਾ ਮੇਰਾ ਐਮਪੀ ਬੰਨਾ ਹੀ ਮੇਰੇ ਖਿਆਲ ਨਾ ਹੋਊਗਾ ਇੱਕ ਤਾਂ ਮੈਂ ਕਲੀਅਰ ਕਰ ਦੇਣਾ ਚਾਹਣਾ ਸਪਸ਼ਟ ਕਰ ਦੇਣਾ ਚਾਹਣਾ ਕਿ ਮੈਂ ਘਰ ਵਾਪਸ ਆਇਆ ਤੇ ਮੈਂ ਬਹੁਤ ਖੁਸ਼ ਆ ਤੇ ਜਿਹੜਾ ਬੰਦਾ ਘਰ ਵਾਪਸ ਆਉਂਦਾ ਤੇ ਉਹਨੂੰ ਇਹਨਾਂ ਮਾਨ ਤੇ ਸਤਿਕਾਰ ਮਿਲਦਾ ਮੈਂ ਸਮਝਦਾ ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ ਸੋ ਇਹ ਆਪਦੇ ਮਨ 'ਚ ਕੋਈ ਸ਼ੱਕਾ ਕਿਸੇ ਦੇ ਹੋਣੀ ਨਹੀਂ ਚਾਹੀਦੀ ਕਿ ਕੋਈ ਇਹ ਜਾ ਕੋਈ ਕਦਮ ਚੱਕਿਆ ਜਾਊ ਜਿਹਦੇ ਨਾਲ ਮੇਰੇ ਲੀਡਰ ਸਾਹਿਬਾਂ ਦਾ ਜਬ 파ਰਟੀ ਦੇ ਕੋਈ ਸ਼ਾਨਦੇ ਉਲਟ ਗੱਲ ਹੋਏਗੀ ਉਸ ਤੋਂ ਇਲਾਵਾ ਮੈਨੂੰ ਮੌਕਾ ਮਿਲਿਆ ਸੀ ਇੱਕ ਦਿਨ ਮੈਂ ਆਇਆ ਸੀ ਬਾਈ ਜੀ ਤਾਂ ਟਾਈਮ ਲਿੱਤਾ ਸੀ ਤੇ ਆ ਕੇ ਇਹਨਾਂ ਨੂੰ ਮਿਲਿਆ ਬੈਠੇ ਬਹੁਤ ਅੱਛੀ ਗੱਲ ਹੋਈ ਤੇ ਉਦੋਂ ਕੋਈ ਸਿਆਸੀ ਗੱਲ ਨਹੀਂ ਹੋਈ ਸੀ ਉਦੋਂ ਪਰਵਾਲਿਕ ਤੌਰ ਤੇ ਆਹ ਐਸੀ ਬੈਠੇ ਗੱਲਾਂ ਹੋਈਆਂ ਉਹ ਗੱਲਾਂ 'ਚ ਇੱਕ ਗੱਲ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ ਮੈਂ ਕਿਹਾ ਦੇਖੋ ਪਾਰਟੀ ਨੇ ਮੈਨੂੰ ਉਮੀਦਵਾਰ ਬਣਾਇਆ ਥੋੜਾ ਆਸ਼ੀਰਵਾਦ ਚਾਹੀਦਾ ਤੇ ਤੁਸੀਂ ਆਸ਼ੀਰਵਾਦ ਦਿਓਗੇ ਤੇ ਮੈਂ ਤੁਹਾਡੇ ਨਾਲ ਇੱਕ ਵਾਅਦਾ ਜ਼ਰੂਰ ਕਰਦਾ ਕਿ ਜਿੱਦਨ ਮੈਂ ਐਤੋ ਗੁਰੂ ਮਹਾਰਾਜ ਦੀ ਕਿਰਪਾ ਕਰੇ ਥੋੜਾ ਸਾਥ ਮਿਲੇ ਕਿ ਮੈਨੂੰ ਮੈਂਬਰ ਪਾਰਲੀਮੈਂਟ ਬਣਨ ਦਾ ਮੌਕਾ ਮਿਲਿਆ ਤੇ ਦਿੱਲੀ ਚ ਪਾਰਲੀਮੈਂਟ ਬੈਠਾ ਤੇ ਜੇ ਮੈਂ ਆਪਦੇ ਛੋਟੇ ਪ੍ਰਾਣ ਸਿੱਧੂ ਮੂਸੇਵਾਲੇ ਦੀ ਗੱਲ ਨਾ ਕਰਾਨਾ ਮੇਰਾ ਐਮਪੀ ਬਣਨਾ ਹੀ ਮੇਰੇ ਖਿਆਲ ਨਾ ਹੋਊਗਾ ਤੇ ਮੈਂ ਇਹਨਾਂ ਨੂੰ ਕਿਹਾ ਸੀ ਉਦੋਂ ਕਿ ਇੱਥੇ ਉਦੋਂ ਮੈਂ ਕਹਿ ਕਿ ਗਿਆ ਸੀ ਇਹਨਾਂ ਨੇ ਵੀ ਇਹ ਗੱਲ ਮੈਨੂੰ ਕਹੀ ਤੇ ਮੈਨੂੰ ਇਹਨਾਂ ਨੇ ਇੱਕ ਚਿੱਠੀ ਵੀ ਦਿੱਤੀ ਕਿ ਅਸੀਂ ਆ ਚਾਉਂਦੇ ਹਾਂ ਮੈਂ ਕਿਹਾ ਹੂ ਹੂ ਜਿਹੜੀ ਇਹ ਗੱਲਾਂ ਇਹਦੇ ਚ ਲਿਖੀਆਂ ਤੇ ਮੈਂ ਪਾਰਲੀਮੈਂਟ 'ਚ ਜਾ ਕੇ ਥੋੜਾ ਇੱਦਾਂ ਤਕੜੇ ਵਕੀਲ ਬਣ ਕੇ ਕੇਸ ਉੱਥੇ ਪੁੱਟ ਕਰੂੰਗਾ ਲੜੂੰਗਾ ਕਿ ਇਨਸਾਫ ਹਰ ਹਾਲ ਵਿੱਚ ਸੈਂਟਰ ਸਰਕਾਰ ਤੋਂ ਵੀ ਤੇ ਪੰਜਾਬ ਸਰਕਾਰ ਤੋਂ ਵੀ ਜੀਤਵਿੰਦਰ ਸਿੰਘ ਮੇਰੇ ਆਪਦੇ ਸਿੱਧੂ ਮੁਸਿਆਲੇ ਦੇ ਕਤਲ ਦਾ ਮੈਂ ਲੈ ਕੇ ਦੂੰਗਾ ਇਹੀ ਮੈਂ ਉਸ ਦਿਨ ਗੱਲ ਕੀਤੀ ਸੀ ਉਹ ਚਾਹ ਪੀਤੀ ਤੇ ਮੈਂ ਫੇਰ ਆ ਗਿਆ ਗੱਲ ਕੀਤੀ ਤੁਸੀਂ ਕਿ ਇੱਥੇ ਆਉਣਾ ਚਾਹੀਦਾ ਸੀ ਇੱਥੇ ਆਇਆ ਉਸ ਦਿਨ ਤੇ ਕੋਈ ਦੱਸ ਦੇ ਕਲੀਅਰ ਤਰਵੰਡੀ ਸਾਬੋ ਤੋਂ ਤੱਕ ਸਭ ਤੇ ਅੱਜ ਮੱਥਾ ਟੇਕਣ ਗਿਆ ਤੁਹਾਨੂੰ ਇਹ ਵੀ ਦੱਸ ਦਿੰਦਾ ਜਿੱਦਾਂ ਤੇ ਟਿਕਟ ਮਿਲੀ ਐ ਅੱਜ ਮੱਥਾ ਟੇਕਣ ਗਿਆ ਜਾਣਾ ਮੈਨੂੰ ਪਹਿਲਾਂ ਚਾਹੀਦਾ ਸੀ ਉੱਥੇ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਇੱਥੇ ਆ ਕੇ ਗਿਆ ਸੋ ਇਹ ਗੱਲ ਜਿਹੜੀ ਤੁਸੀਂ ਕਹੀ ਹੈ ਨਾ ਕਿ ਇੱਥੇ ਹੋਣਾ ਚਾਹੀਦਾ ਸੀ ਤੇ ਤੱਕ ਸਾਥ ਤੇ ਜਾਣਾ ਮੈਂ ਉਹਦੀ ਵੀ ਹੋ ਕੇ ਤੁਸੀਂ ਟਿਕਟਾ ਬੰਨਣ ਲੱਗ ਗਏ ਕਿ ਨਾ 27 ਦੀ ਟਿਕਟਾ ਐਸੀ ਦੇਣੀ ਹੈ ਜਿਹਦੇ ਬਿਲਕੁਲ ਬਿਲਕੁਲ ਨਹੀਂ ਬਣੀ ਬਿਲਕੁਲ ਕੋਈ ਗੱਲ ਨਹੀਂ ਹੋਈ ਇਹ ਸਾਡੇ ਨਾਲ ਹੋ ਰਹਾ ਜੀ ਨਹੀਂ ਮੈਂ ਸਾਡੇ ਮਾਨਸ ਦੇ ਬਰਤਨਮਾ ਹੁੰਦੀ ਬਹੁਤ ਬੋਲਣ ਬੋਲਣ ਦੋ ਬੋਲਣ ਦੋ ਜੀ ਮਾਨਸਰੇ ਬਰ ਗੱਲ ਗੱਲ ਨਹੀਂ ਮੈਂ ਕੋਈ 27 ਦੀ ਟਿਕਟਾ ਬਣ ਰਿਹਾ ਇੱਥੇ ਤਾਂ ਆਪ ਦਾ ਇਲੈਕਸ਼ਨ ਰਣਦਾ ਹੀ ਟਾਈਮ ਇੰਨਾ ਘੱਟ ਹੈ ਕਿ 27 ਤਾਂ ਬਹੁਤ ਦੂਰ ਹੈ ਕਿ ਸੋਚ ਵੀ ਨਹੀਂ ਸਕਦੀ ਸੋ ਇਸ ਕਰਕੇ ਮੇਰੇ ਤੇ ਵਿਸ਼ਵਾਸ ਕਰੋ ਮੈਂ ਥੋਡਾ ਤੇ ਮੈਂ ਜੇ ਇਸ ਪਰਿਵਾਰ ਨਾਲ ਨਾਲ ਖੜਿਆ ਫਿਰ ਮੈਨੂੰ ਤੁਸੀਂ ਲੰਬਤ ਦਿਓ ਅੱਜ ਮੈਨੂੰ ਥੋਡੀ ਲੋੜ ਹੈ ਅੱਜ ਮੈਨੂੰ ਸਭਕਰ ਸਿੰਘ ਦੇ ਅਸ਼ੀਰਵਾਦ ਦੀ ਲੋੜ ਹੈ ਅੱਜ ਮੈਨੂੰ ਸਤਜਪਾਲ ਸਿੰਘ ਦੀ ਲੋੜ ਹੈ ਇੱਕ ਇੱਕ ਥੋਡੀ ਲੋੜ ਹੈ ਕਿਉਂਕਿ ਆਪਣੀ ਲੜਾਈ ਸਾਂਝੀ ਤੁਸੀਂ ਆਪ ਦੀ ਤੇ ਸਾਡੀ ਲੜਾਈ ਦੀ ਗੱਲ ਨਾ ਕਰੋ ਇਹਦੇ ਵਿੱਚ ਇਹ ਲੜਾਈ ਸਾਡੀ ਆਪਣੀ ਇਹ ਸਾਂਝੀ ਲੜਾਈ ਹੈ ਕਾਦੀ ਲੜਾਈ ਹੈ ਉਹ ਆਪਣੇ ਭਰਾ ਨੂੰ ਇਨਸਾਫ ਦੋ ਤੇ ਕਿਸੇ ਦੇ ਤਾਂ ਤਾਉਣ ਹੈ ਕਿਸੇ ਨੂੰ ਤਾਂ ਤਾਕਤ ਦਿਓ ਵਿਰੋਧੀਆਂ ਨੂੰ ਤਾਕਤ ਦਿਓਗੇ ਤੇ ਕੀ ਉਹ ਤੁਹਾਡੀ ਗੱਲ ਕਰਨਗੇ ਮੈਨੂੰ ਦੱਸ ਦਿਓ ਕੀ ਕਰਦੇ ਆਪਾਂ ਹੀ ਕਰੂਗਾ ਨਾ ਫਿਰ ਮੈਂ ਵੀ ਸਿੱਧੂ ਆ ਤੇ ਮੇਰੇ ਤੋਂ ਨੇੜੇ ਹੋਰ ਕੌਣ ਹੋ ਸਕਦਾ ਇਸ ਪਰਿਵਾਰ ਤੇ ਮੈਂ ਤੁਹਾਨੂੰ ਤਾਂ ਸਪਸ਼ਟੀ ਗੱਲ ਕਰ ਦਿੰਦਾ ਜੇ ਮੈਂ ਨਹੀਂ ਗੱਲ ਕਰੂੰਗਾ ਤਾਂ ਮੈਨੂੰ ਦੱਸੋ ਹੋਰ ਕੋਈ ਕਿਹੜਾ ਕਰੂੰਗਾ ਕਿ ਬਾਕੀ ਤਾਂ ਬਗਾਨੇ ਆ ਜੇ ਕੁਝ ਕਰਨਾ ਹੁੰਦਾ ਤੇ ਹੁਣ ਨੂੰ ਕਰ ਨਾ ਦਿੰਦੇ ਜੇ ਹੁਣ ਮੈਨੂੰ ਮੈਂ ਮੰਗ ਰਿਹਾ ਮੌਕਾ ਆਪ ਆਪਣਾ ਕਰਕੇ ਮੰਗ ਰਹੇ ਹਾਂ ਆਪਣਾ ਆਪ ਦਾ ਪਰਿਵਾਰ ਸਮਝ ਕੇ ਮੰਗਦੇ ਸੋ ਇਸ ਕਰਕੇ ਕਰਕੇ ਅਰੇ ਵੀ ਇਦੋਂ ਪਲਤ ਆਪਾਂ ਜਿੰਨੀਆਂ 50 ਮੀਟਿੰਗਾਂ ਕੀਤੀਆਂ ਕਿਸੇ ਦੇ ਵਿੱਚ ਵੀ ਵੋਟਰਾਂ ਕੋਲੇ ਵੀ ਸਿੱਧੂ ਦੀ ਗੱਲ ਨਹੀਂ ਕੀਤੀ ਨਹੀਂ ਕੀਤੀ ਮੈਨੂੰ ਇਹ ਲੱਗਣ ਲੱਗਿਆ ਵੀ ਯਾਰ ਮੇਰਾ ਤਾਂ ਅੱਜ ਹੀ ਬਸਾਰਤਾ ਹਲੇ ਮੇਰੇ ਤਾਂ ਜਸਟਿਸ ਚਾਰਜ ਫਰੇਮ ਵੀ ਨਹੀਂ ਹੋਏ ਜੇ ਮੇਰੀ ਪਾਰਟੀ ਜਾਂ ਸਾਥੇ ਦਾ ਚੱਲਣ ਵਾਲੇ ਲੋਕ ਸਾਡੀ ਗੱਲ ਨਹੀਂ ਕਰਨਗੇ ਵੀ ਫਿਰ ਜਸਟਿਸ ਤਾਂ ਹੋ ਗਿਆ ਸਭਿਲ ਕੋਰਟੀ ਜੀ ਹਲੇ ਆਪਾਂ ਸ਼ੁਰੂ ਨਹੀਂ ਕੀਤਾ ਪਿੰਡਾਂ ਸੇ ਵੀ ਮੀਟਿੰਗ ਦੇ ਵਿੱਚ ਸਿੱਧੂ ਦਾ ਕੋਈ ਜ਼ਿਕਰ ਨਹੀਂ ਕੀਤਾ ਬਕਰਾਂ ਦੀ ਮੀਟਿੰਗ ਕੀਤੀਆਂ ਆਪਾਂ ਮੈਂ ਬਕਰਾਂ ਜਿਹਾ ਸੀ ਹੁਣ ਇਹ 1970 ਤੋਂ ਲੈ ਕੇ ਅੱਜ ਤੱਕ ਪੂਰਨ ਜੱਟ ਕਾਂਗਰਸੀ ਅਸੀਂ ਬਣਦੇ ਆ ਜੀ ਕੋਈ ਗੱਲ ਕਹਦੇ ਵੀ ਨਹੀਂ ਬਣਦੇ ਜੀ ਮੈਂ ਮੰਤਰੀ ਰੂਪ ਕੋਈ ਮਿਲੇ ਨਾ ਹੁੰਦੀਆਂ ਨੇ ਨਚੋਣਾ ਹੁੰਦੀਆਂ ਨੇ ਪੂਰੇ ਮੋਟਕੇ ਬੰਦਾ ਹੁੰਦਾ ਨਹੀਂ ਮੈਂ ਥੋੜੂ ਮੈਂ ਟਵਿੰਡਰ ਦਾ ਪਹ ਲੱਭਣਾ ਬਠਿੰਡੇ ਲੋਕ ਨਹੀਂ ਵੱਖੇ ਹੀ ਕਹੀ ਜਾਂਦਾ ਬਾਰ ਬਾਰ ਇਹੀ ਕਹੀ ਬਾਰ ਬਾਰ ਇਹੀ ਫਿਰ ਖਾਲਸਾ ਦਾ ਨਾ ਬਣਾਂਗੇ ਬਠਿੰਡੀ ਪੇਟ ਬਾਰ ਬਾਰ ਇਹੀ ਬਾਰ ਬਾਰ ਇਹੀ ਕਹੀ ਜਾਂਦਾ ਕਿ ਮੈਂ ਅਚਾਈ ਰਾਨ ਦੇ ਕਾਲੇ ਰਾਜਿੰਦਰ ਸਿੰਘ ਨੰਬਰ ਦੇ ਗਿਆ ਜੀ ਗੱਲ ਕੋਈ ਨਹੀਂ ਕਰ ਸਕਦਾ ਗੱਲ ਦੇਖੋ ਮੈਂ ਕਿਸੇ ਦੀ ਨਹੀਂ ਕਰ ਸਕਦਾ ਮੈਂ ਕਿਸੇ ਦੀ ਨਹੀਂ ਕਰ ਸਕਦਾ ਮੈਂ ਆਪਣੀ ਕਰ ਸਕਦਾ ਉਹ ਜੇ ਤੁਸੀਂ ਗੱਲ ਸੁਣੋ ਚੁੱਪ ਕਰੋ ਜੀ ਮੈਂ ਕਿਸੇ ਦੇ ਬਾਰੇ ਕੁਝ ਨਹੀਂ ਕਹਿ ਸਕਦਾ ਉਹ ਆਪ ਤੇ ਜ਼ਿੰਮੇਵਾਰ ਨੇ ਮੈਂ ਇੱਥੇ ਭਰੀ ਸਕੇ ਦੇ ਵਿੱਚ ਆਪ ਤੇ ਜਿੰਦ ਆਪ ਤੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਸਾਹਮਣੇ ਇਹ ਗੱਲ ਕਰਦਾ ਕਿ ਮੈਂ ਥੋੜਾ ਬਣ ਕੇ ਰਹੂੰਗਾ ਥੋੜਾ ਸੀ ਥੋੜਾ ਬਣ ਕੇ ਰਹੂੰਗਾ ਤੇ ਜਿੱਥੇ ਮਰਜ਼ੀ ਕੁਝ ਹੋ ਜਾਏ ਮੈਂ ਆਪਦੇ ਭਰਾ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਵਾ ਕੇ ਰਹੂੰਗਾ ਇਸ ਤੋਂ ਵੱਡੀ ਗੱਲ ਮੈਂ ਕਹਿ ਨਹੀਂ ਸਾਈਵਾ ਦਿਲੋਂ ਕਹਿ ਰਿਹਾ ਹਾਂ ਦਿਲੋਂ ਕਹਿ ਰਿਹਾ ਹਾਂ ਥੋੜਾ ਸਾਥ ਸਹੀ ਤਾਂ ਇਕੱਲਾ ਇਕੱਲਾ ਕੋਈ ਕੁਝ ਨਹੀਂ ਕਰ ਸਕਦਾ ਹੁੰਦਾ ਜੇ ਆਪਾਂ ਇਕੱਠੇ ਆ ਤੇ ਆਪਾਂ ਇਨਸਾਫ ਵੀ ਲੈ ਲਵਾਂਗੇ ਸਾਰੇ ਹਲਕੇ ਦੀ ਮੰਗ ਹੀ ਸਰ ਇਹ ਹੈ ਮੈਂ ਕਿਉਂ ਨਹੀਂ ਨਹੀਂ ਸਾਡੀ ਵੀ ਇਹੀ ਮੰਗ ਹੈ ਸਾਡੀ ਵੀ ਇਹੀ ਮੰਗ ਹੈ ਤੁਸੀਂ ਸਾਡੇ ਨਾਲ ਵਰਸਕੇ ਦਾ ਦੇਖੋ ਸਾਡੇ ਨਾਲ ਵਰਤਕੇ ਦੇਖੋ ਇੱਕ ਵਾਰ ਤੁਸੀਂ ਹੱਥ ਚ ਉਹ ਕਲਮ ਤਾਂ ਦਿਓ ਹੱਥ ਚੋਂ ਤਾਕਤ ਤਾਂ ਦਿਓ ਜਦ ਨਾਲ ਆਪਾਂ ਲੜਾਈ ਲੜ ਸਕੀ ਦਿੱਲੀ ਨਾਲ ਸੈਂਟਰ ਨਾਲ ਅੱਜ ਤਾਂ ਤੁਸੀਂ ਤੇ ਮੈਂ ਬਰਾਬਰ ਆ ਥੋੜਾ ਜਿਹਾ ਮੈਨੂੰ ਤਾਕਤ ਤਾਂ ਦਿਓ ਦੇ ਦੇਾਂਗੇ ਬਿਨਾ ਤਾਕਤ ਤੋਂ ਮੈਨੂੰ ਮੈਨੂੰ ਦੱਸੋ ਅੱਜ ਆਪਣੇ ਕੋਲੇ ਤਾਕਤ ਹੁੰਦੀ ਆ ਸਰਕਾਰ ਹੀ ਹੁੰਦੀ ਆਪਣੇ ਕੋਲੇ ਪੰਜਾਬ ਚ ਕੀ ਇਨਸਾਫ ਨਾ ਮਿਲ ਜਾਂਦਾ ਮਿਲਦਾ ਸੀ ਤੇ ਹੁਣ ਮੌਕਾ ਮਿਲ ਰਿਹਾ ਹੈ ਦਿੱਲੀ ਚ ਸਰਕਾਰ ਆਪਣੀ ਬਣ ਜਾਣੀ ਹੈ ਮੇਰੀ ਜ਼ਿੰਮੇਵਾਰੀ ਬਣੂਗੀ ਜਦੋਂ ਮੈਂ ਦਿੱਲੀ ਜਾਊਂਗਾ ਮੇਰੇ ਮੇਰੇ ਇਤਮਾਦ ਤੇ ਬੋਝ ਨਹੀਂ ਪਊਗਾ ਕਿ ਮੈਂ ਵਾਦਾ ਕਰਕੇ ਆਇਆ ਆ ਤੁਹਾਡੇ ਪਰਿਵਾਰ ਨਾਲ ਠੀਕ ਹੈ ਜੀ ਪਊਗਾ ਮੇਰੇ ਤੇ ਬੋਝ ਹੈ ਅੱਜ ਵੀ ਬੋਝ ਹੈ ਤੇ ਕੱਲ ਨੂੰ ਵੀ ਬੋਝ ਪਊਗਾ ਕਿਉਂਕਿ ਵਾਦਾ ਕੀਤਾ ਜ਼ਬਾਨ ਦਿੱਤੀ ਕੋਈ ਛੋਟੀ ਗੱਲ ਨਹੀਂ ਹੁੰਦੀ ਕੱਲ ਨੂੰ ਫੇਰ ਤੁਹਾਡੇ ਵਿਚਕਾਰ ਆਉਣਾ ਹੈ ਕਿ ਨਹੀਂ ਆਉਣਾ ਮੈਂ ਆਉਣਾ ਜਮਾਨਤ ਇੱਕ ਵਾਰ ਆਇਆ ਤੇ ਫਿਰ ਨਹੀਂ ਆਉਣਾ ਆਉਂਗਾ ਤੁਹਾਡੇ ਵਿਚਕਾਰ ਤੁਹਾਡੇ ਗਵਨ ਨਹੀਂ ਆ ਤਰਵੰਡੀ ਮੇਰਾ ਹਲਕਾ ਬਠਿੰਡੇ ਮੈਂ ਰਹਿਣਾ ਮੈਂ ਕਿਹੜਾ ਕਿਤੇ ਦੂਰ ਚਲੇ ਜਾਣਾ ਤੁਹਾਡੇ ਵਿਚਕਾਰ ਆਉਂਗਾ ਤੁਹਾਡੇ ਵਿੱਚ ਬੈਠ ਕੇ ਸਮਸਿਆਵਾਂ ਹੱਲ ਕਰਾ ਕੇ ਇਕੱਠੇ ਚੱਲ ਕੇ ਦਿੱਲੀ ਜਾਣਾ ਪਿਆ ਇਕੱਠਿਆਂ ਨੇ ਤੁਹਾਨੂੰ ਸਾਰਿਆਂ ਨੂੰ ਦਿੱਲੀ ਲੈ ਕੇ ਜਾਵਾਂਗੇ ਕੁਝ ਨਾ ਕੁਝ ਹੱਲ ਕਰਾਂਗੇ ਮੈਨੂੰ ਵਿਸ਼ਵਾਸ ਚ ਲੈ ਲਓ ਜਿੱਥੇ ਡਿਊਟੀ ਲਾਉਂਗੇ ਜਿੱਥੇ ਖੜਾਂਗੇ ਜਿੱਥੇ بس ਛੋਟਾ ਸੰਤ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਮੇਰੇ ਤੇ ਵਿਸ਼ਵਾਸ ਕਰੋ ਦੇਖੋ ਇਹ ਤਾਂ ਹੈ ਨਹੀਂ ਕਿ ਕੰਮ ਮੁੱਕ ਜਾਣਾ ਇਹ ਤਾਂ ਹਲੇ ਸ਼ੁਰੂ ਹੋਣਾ ਹੈ ਜਿੱਦ ਦਿਨ ਇਲੈਕਸ਼ਨ ਹੋ ਗਿਆ ਗੁਰੂ ਮਹਾਰਾਜ ਕਿਰਪਾ ਕਰੇ ਤੁਹਾਡਾ ਸਾਥ ਹੋ ਗਿਆ ਅਸ਼ੀਰਵਾਦ ਹੋ ਗਿਆ MP ਬਣ ਕੇ ਲੈ MP ਬਣਨ ਤੋਂ ਪਹਿਲੇ ਵਾਰ ਜਿੱਦ ਦਿਨ ਮੈਂ ਹਲਕੇ ਚ ਆਇਆ ਲਾ ਮੈਂ ਇੱਥੇ ਆ ਕੇ ਇਹਨਾਂ ਨੂੰ ਵਿਸ਼ਵਾਸ ਦਵਾਉਂਗਾ ਕਿ ਤੁਸੀਂ ਮੇਰੇ ਤੇ ਸਿਰ ਤੇ ਹੱਥ ਰੱਖਿਆ ਸੀ ਤੁਸੀਂ ਐਮਪੀ ਬਣਾਤਾ ਆਓ ਚਲੋ ਮੇਰੇ ਨਾਲ ਤੁਹਾਨੂੰ ਇਨਸਾਫ ਦਵਾ ਕੇ ਲਿਆਵਾਂ ਮੈਂ ਐਮ ਤੁਹਾਨੂੰ ਵਾਦਾ ਕਰਦਾ ਠੀਕ ਜਿਹੜੇ ਸਾਡੀਆਂ ਲਾਦਾ ਮਾਰਨ ਵਾਲੇ ਫਿਰਦੇ ਮੈਂ ਤਾਂ ਦੇਖੋ ਗੱਲ ਸੁਣੋ ਮੈਂ ਤਾਂ ਮੈਂ ਤਾਂ ਇਹੀ ਕਹਿ ਸਕਦਾ ਨਾ ਮੈਂ ਤਾਂ ਇਹੀ ਕਹਿ ਸਕਦਾ ਨਾ ਤੁਸੀਂ ਐਮਪੀ ਬਣਾ ਕੇ ਤਾਕਤ ਦੇ ਕੇ ਦਿੱਲੀ ਭੇਜੋ ਜੇ ਮੈਂ ਨਾ ਗੱਲ ਕਰਾਂ ਮੈਨੂੰ ਇੱਥੇ ਖੜਾ ਕੇ ਮੈਨੂੰ ਮੈਨੂੰ ਲਾਂਭਾ ਦੇ ਦਿਓ ਜਿਦਾ ਮਰਜੀ ਆਪਦੀ ਕਚਹਿਰੀ ਚ ਮੈਨੂੰ ਸਜ਼ਾ ਦੇ ਦਿਓ ਪਰ ਪਹਿਲਾਂ 나 ਮੈਨੂੰ ਜੱਜ ਕਰੋ ਕਿ ਮੈਂ ਕੁਝ ਨਹੀਂ ਕਰੂੰਗਾ ਕਰੂੰਗਾ ਕਿਉਂ ਨਹੀਂ ਕਰੂੰਗਾ ਮੈਂ ਆਪਦੇ ਵਾਸਤੇ ਕਰ ਰਿਹਾ ਆਪਦੇ ਪਰਿਵਾਰ ਵਾਸਤੇ ਕਰ ਰਿਹਾ ਕਿਸੇ ਵਾਸਤੇ ਨਹੀਂ ਕਰ ਰਿਹਾ ਸੋ ਇਸ ਕਰਕੇ ਤੁਸੀਂ ਤਗੜੇ ਹੋ ਕੇ ਮੇਰਾ ਸਾਥ ਦਿਓ ਜਿੱਦ ਦਿਨ ਐਮਪੀ ਤੁਸੀਂ ਬਣਾਉਂਦਾ ਦਿੱਲੀ ਤੋਂ ਜਿੱਦ ਐਮਪੀ ਬਣ ਕੇ ਵਾਪਸ ਇੱਥੇ ਆਏ ਸਭ ਤੋਂ ਪਹਿਲਾਂ ਮੈਂ ਇੱਥੇ ਹਵੇਲੀ ਚ ਆਪਦੇ ਵੱਡੇ ਭਾਈ ਸਬਰਕੌਰ ਸਿੰਘ ਕੋਲੇ ਆ ਕੇ ਨਾਲੇ ਅਸ਼ੀਰਵਾਦ ਲਮਗੇ ਨਾਲੇ ਲੜਾਈ ਤੇ ਜੰਗ ਦਾ ਐਲਾਨ ਕਰਾਂਗੇ ਕਿ ਸਿੱਧੂ ਮੂਸੇਵਾਲੇ ਨੂੰ ਇਨਸਾਫ ਚਾਹੀਦਾ ਤੇ ਇਨਸਾਫ ਲੈ ਕੇ ਆਵਾਂਗੇ ਸੋ ਮੈਂ ਤਾਂ ਇੰਨੀ ਥੋੜੇ ਨਾਲ ਕਰ ਸਕਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿ ਜੀ ਕਾ ਖਾਲਸਾ ਵਾਹਿ ਜੀ ਕੀ ਫਤ